ਕਮਰੇ ਵਿੱਚ AC ਚੌਵੀ ਘੰਟੇ ਚੱਲਦਾ ਹੋਵੇ ਤਾਂ ਵੀ ਸਾਵਧਾਨ ਰਹਿਣ ਦੀ ਜ਼ਰੂਰਤ ਹੈ। ਖੈਰ, ਮਸ਼ੀਨ ਕੋਈ ਵੀ ਹੋਵੇ, ਉਸ ਤੋਂ ਸਾਵਧਾਨੀ ਵਰਤਣੀ ਬੇਹੱਦ ਜ਼ਰੂਰੀ ਹੁੰਦੀ ਹੈ ਤੇ ਜੇਕਰ ਕੋਈ ਹਾਦਸਾ ਵਾਪਰ ਜਾਏ ਤਾਂ ਉਹ ਜਾਨਲੇਵਾ ਤੱਕ ਸਾਬਤ ਹੋ ਸਕਦਾ ਹੈ। ਹੋਇਆ ਕੁਝ ਅਜਿਹਾ ਹੀ ਹੈ ਰੂਪਨਗਰ ਦੇ ਵਿੱਚ ਬੇਲਾ ਚੌਂਕ ਦੇ ਨਜ਼ਦੀਕ ਇੱਕ ਪ੍ਰਾਈਵੇਟ ਡਾਇਗਨੋਸਟਿਕ ਸੈਂਟਰ ਸੀ, ਜਿੱਥੇ ਇੱਕ ਨੌਜਵਾਨ ਕਮਰੇ ਵਿੱਚ ਸੁੱਤਾ ਹੋਇਆ ਸੀ ਤੇ ਉਸੇ ਕਮਰੇ ਦਾ AC ਅਚਾਨਕ ਫਟ ਗਿਆ, ਜਿਸ ਨਾਲ ਉਸ ਦੀ ਮੌਤ ਹੋ ਗਈ ਹੈ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਸ਼ੁਰੂਆਤੀ ਕਾਰਨ ਤਾਂ ਇਹੀ ਲੱਗ ਰਹੇ ਨੇ, ਬਾਕੀ ਹਜੇ ਜਾਂਚ ਦਾ ਵਿਸ਼ਾ ਹੈ। ਪੁਲਿਸ ਦਾ ਕਹਿਣਾ ਹੈ ਕਿ ਜੋ ਉਸ ਦਾ ਸਾਥੀ ਨਾਲ ਹੀ ਰਹਿੰਦਾ ਸੀ, ਉਸ ਨੇ ਦੱਸਿਆ ਕਿ ਇੱਕ ਕਮਰਾ ਇਸੇ ਡਾਇਗਨੋਸਟਿਕ ਸੈਂਟਰ ਦੇ ਵਿੱਚ ਦੋਵਾਂ ਨੂੰ ਮਿਲਿਆ ਹੋਇਆ ਹੈ, ਪਰ ਮ੍ਰਿਤਕ ਦੇਰ ਰਾਤ ਮਸ਼ੀਨ ਵਾਲੇ ਕਮਰੇ ਵਿੱਚ ਸੁੱਤਾ ਰਿਹਾ, ਪਰ ਜਦੋਂ ਅਚਾਨਕ ਧਮਾਕਾ ਹੋਇਆ, ਥੱਲੇ ਆ ਕੇ ਦੇਖਿਆ ਤਾਂ ਹਾਦਸਾ ਵਾਪਰ ਚੁੱਕਿਆ ਸੀ। ਇਸੇ ਦੌਰਾਨ ਨੌਜਵਾਨ ਦਾ ਭਰਾ ਵੀ ਉੱਥੇ ਪਹੁੰਚਦਾ ਹੈ ਤੇ ਪੁਲਿਸ ਨਾਲ ਗੱਲਬਾਤ ਕਰਦਾ ਹੈ।
नाम मनोज कुमार है, मैं जयपुर का रहने वाला हूँ। ये मेरा भाई है, एक साल से यहाँ पर काम कर रहा है। मैंने अपने रखवाया था काम करने के लिए, एक साल से यहाँ पे काम कर रहा है। अभी अ, सुबह मेरे पास फ़ोन आया है कि वो डेड हो गया है, जल गया है। तो मुझे नहीं पता क्या हुआ है, क्या नहीं हुआ है, इस बारे में मेरे को अभी कोई जानकारी नहीं है।
किसकी गलती लग रही है आपको?
गलती मुझे अभी कंफर्म कुछ नहीं नहीं है कि हो सकता है AC फटा है या, या शॉर्ट सर्किट हुआ है, क्या हुआ है, ये मैं अभी कंफर्म नहीं हूँ इस बारे में।
तो ये कहाँ पे काम करता था, क्या नाम है?
मनीष नाम है, यहीं पे काम करता है ये।
क्या नाम है?
आर पी सेंटर पे।
कितनी देर से काम करता था यहाँ?
ये एक साल हो गया है।
कहाँ के रहने वाले थे ये?
ये राजस्थान का रहने वाला है, सीकर जिले का।
आपका क्या लगता था?
मेरा रिश्तेदार है, मेरे बुआ जी का लड़का है ये।
ਰਾਜਸਥਾਨ ਦੇ ਸੀਕਰ ਤੋਂ ਨੌਜਵਾਨ ਪਿਛਲੇ ਇੱਕ ਸਾਲ ਤੋਂ ਇੱਥੇ ਕੰਮ ਕਰ ਰਿਹਾ ਸੀ। ਕੀ ਉਹ ਉਸ ਕੋਲ ਡਿਗਰੀ ਸੀ ਜਾਂ ਫਿਰ ਇਸ ਡਾਇਗਨੋਸਟਿਕ ਕੇਂਦਰ ਦੇ ਵਿੱਚ ਸਾਰੇ ਸੁਰੱਖਿਆ ਨੂੰ ਲੈ ਕੇ ਇੰਤਜ਼ਾਮ ਪੁਖਤਾ ਸੀ, ਉਸ ਬਾਰੇ ਸੁਣੋ ਪੁਲਿਸ ਕੀ ਕਹਿੰਦੀ ਹੈ।
ਇਨਫੋਰਮੇਸ਼ਨ ਸਵੇਰੇ ਆਈ ਸੀ ਕਿ ਆਰ ਪੀ ਐਡਵਾਂਸ ਡਾਇਗਨੋਸਟਿਕ ਸੈਂਟਰ 'ਚ ਇੱਕ ਲੜਕੇ ਦੀ ਜਿਹੜੀ ਮੌਤ ਹੋ ਗਈ, ਜੋ ਅਸੀਂ ਇੱਥੇ ਮੌਕੇ 'ਤੇ ਆਏ ਹਾਂ ਤੇ ਇਹ ਜਿਹੜਾ ਮੁੱਢਲੀ ਜਾਂਚ ਤੋਂ ਪਾਇਆ ਗਿਆ ਕਿ ਇੱਕ ਮਨੀਸ਼ ਕੁਮਾਰ ਜਿਹੜਾ ਲੜਕਾ ਸੀਕਰ ਜ਼ਿਲ੍ਹਾ ਰਾਜਸਥਾਨ ਦਾ ਸੀ, ਇਹ ਇਹਨਾਂ ਕੋਲ ਐਜ਼ ਏ ਟ੍ਰੇਨੀ ਕੰਮ ਵਗੈਰਾ ਸਿੱਖਦਾ ਸੀ ਤੇ ਇਹ ਰਾਤ ਇੱਥੇ ਹੀ ਸੈਂਟਰ 'ਚ ਸੋ ਗਿਆ ਤੇ ਕੁਦਰਤੀ ਕੋਈ ਅਹ, ਜਿਵੇਂ ਕੁਦਰਤੀ ਤੌਰ 'ਤੇ ਅੱਗ ਲੱਗਣ ਕਾਰਨ ਉਹਦੀ ਮੌਤ ਹੋਈ ਹੈ। ਬਾਕੀ ਅਜੇ ਅਸੀਂ ਡਿਟੇਲ 'ਚ ਜਾਂਚ ਕਰ ਰਹੇ ਹਾਂ, ਸਾਡੀਆਂ ਟੀਮਾਂ ਫੋਰੈਂਸਿਕ ਟੀਮ ਵੀ ਆ ਗਈ ਹੈ। ਫਾਈਨਲ ਜਿਹੜਾ ਆਪਾਂ ਇਨਵੈਸਟੀਗੇਸ਼ਨ ਤੋਂ ਬਾਅਦ ਤੁਹਾਨੂੰ ਦੱਸ।
ਸਰ, ਇਹ ਕੀ ਲੱਗਦਾ ਵੀ ਇਹ ਜਿਹੜਾ ਲੜਕਾ ਕੰਮ ਕਰਦਾ ਸੀਗਾ, ਇਹ ਟੈਸਟ ਵਗੈਰਾ ਹੀ ਕਰਦਾ ਸੀ, ਇਹਦੇ ਕੋਲ ਕੋਈ ਡਿਗਰੀ ਵਗੈਰਾ?
ਇਹ ਅਸੀਂ ਹੁਣ ਜਾਂਚ ਕਰਾਂਗੇ। ਅਜੇ ਤਾਂ ਅਸੀਂ ਅ, ਪਹਿਲਾਂ ਕਾਜ਼ ਆਫ ਡੈਥ ਦਾ ਦੇਖੀਏ, ਉਹ ਤੋਂ ਬਾਅਦ ਆਪਾਂ ਅੱਗੇ ਜਾਂਚ।
ਤੇ ਇਹਦਾ ਅੰਦਰ ਜਿਹੜਾ ਸਿਸਟਮ, ਫਾਇਰ ਸੇਫਟੀ ਸਿਸਟਮ ਜਾਂ ਬਾਕੀ ਚੀਜ਼ਾਂ ਜਿਹੜੇ ਸੁਰੱਖਿਆ ਦੇ ਪ੍ਰਬੰਧ ਉਹ ਹੈਗੇ ਸੀ, ਕੀ ਕੀ ਹਜੇ ਤੱਕ ਦੇਖਿਆ?
ਉਹ ਅਸੀਂ ਚੈੱਕ ਕਰ ਰਹੇ ਹਾਂ, ਜੋ ਕੋਈ ਹੁਣ ਦੇਖ ਰਹੇ ਹਾਂ ਕੀ ਕੀ ਅ, ਕਮੀਆਂ ਹੈਗੀਆਂ, ਸਾਰਾ ਆਪਾਂ ਦੇਖ।
ਖੈਰ, ਹੁਣ ਪੁਲਿਸ ਦਾ ਤਾਂ ਕਹਿਣਾ ਹੈ ਕਿ ਜਾਂਚ ਕਰ ਰਹੇ ਹਾਂ, ਜਾਂਚ ਕਰਾਂਗੇ ਤੇ ਫੇਰ ਹੀ ਪਤਾ ਲੱਗੇਗਾ ਕਿ ਅਸਲ ਕਾਰਨ ਕੀ ਹੈ, ਕਿਉਂਕਿ ਐਫਐਸਐਲ ਟੀਮ ਵੀ ਮੌਕੇ ਤੇ ਪਹੁੰਚ ਚੁੱਕੀ ਹੈ। ਹਰ ਤਰ੍ਹਾਂ ਦੇ ਤੱਥ, ਹਰ ਤਰ੍ਹਾਂ ਦੇ ਜਾਣਕਾਰੀ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰੂਪਨਗਰ ਤੋਂ ਪੁਲਕਿਤ ਕੁਮਾਰ ਦੀ ਰਿਪੋਰਟ, on air.